ਅਸੀਂ ਚੁਕੰਦਰ ਬੀਜੇ, ਦੋ ਤਰ੍ਹਾਂ ਦੇ ਚੁਕੰਦਰ ਨਿਕਲੇ। ਜਿਨ੍ਹਾਂ ਦੇ ਪੱਤੇ ਹਰੇ ਨੇ, ਉਹ ਸਫੇਦ ਰੰਗ ਦੇ ਚੁਕੰਦਰ ਨੇ ਤੇ ਜਿਨ੍ਹਾਂ ਦੇ ਪੱਤੇ ਲਾਲ ਨੇ, ਉਹ ਲਾਲ ਰੰਗ ਦੇ ਨੇ। ਦੋਵੇਂ ਹੀ ਬਹੁਤ ਗੁਣਕਾਰੀ ਨੇ, ਬਹੁਤ ਮਿੱਠੇ ਨੇ, ਬਹੁਤ ਸਵਾਦ ਨੇ। ਇਹਨਾਂ ਦੇ ਖਾਣ ਨਾਲ ਜਾਂ ਇਹਨਾਂ ਦਾ ਜੂਸ ਪੀਣ ਨਾਲ ਖੂਨ ਵੱਧਦਾ ਹੈ, ਲਿਵਰ ਮਜ਼ਬੂਤ ਹੁੰਦਾ ਹੈ, ਕਬਜ਼ ਟੁੱਟਦੀ ਹੈ, ਕਈ ਤਰ੍ਹਾਂ ਦੀਆਂ ਹੋਰ ਵੀ ਬਿਮਾਰੀਆਂ ਇਹ ਲਾਗੇ ਨਹੀਂ ਆਉਣ ਦਿੰਦੇ। ਇਹ ਖੂਨ ਨੂੰ ਸਾਫ਼ ਵੀ ਕਰਦੇ ਨੇ। ਅਗਰ ਕਿਸੇ ਨੂੰ ਅਨੀਮੀਆ ਹੈ ਤਾਂ ਉਹਦਾ ਖੂਨ ਪੂਰਾ ਵੀ ਕਰਦੇ ਨੇ। ਇਹਦੀ ਕਾਂਜੀ ਵੀ ਬਣਾਈ ਜਾ ਸਕਦੀ ਹੈ, ਇਹਦਾ ਸ਼ਰਬਤ ਵੀ ਬਣਾਇਆ ਜਾ ਸਕਦਾ ਹੈ, ਇਹਦਾ ਜੂਸ ਰਸ ਕੱਢ ਕੇ ਵੀ ਪੀਤਾ ਜਾ ਸਕਦਾ ਹੈ। ਇਹ ਵੇਖੋ, ਇਹ ਚਿੱਟਾ ਚੁਕੰਦਰ ਨਿਕਲਿਆ ਤੇ ਬਾਕੀ ਚੁਕੰਦਰ ਜਿਹੜੇ ਨੇ ਉਹ ਲਾਲ ਨੇ। ਬਜ਼ਾਰੀ ਚੁਕੰਦਰਾਂ ਨਾਲੋਂ ਇਹ ਬਹੁਤ ਹੀ ਵਧੀਆ ਨੇ, ਸਵਾਦ ਨੇ, ਟੇਸਟੀ ਨੇ, ਨਰਮ ਨੇ। ਅਗਰ ਤੁਸੀਂ ਖੀਰਾ ਅਤੇ ਚੁਕੰਦਰ ਮਿਲਾ ਕੇ ਲਗਾਤਾਰ 2-3 ਹਫ਼ਤੇ ਇਹਨਾਂ ਦਾ ਰਸ ਕੱਢ ਕੇ ਪੀ ਲਓ ਤਾਂ ਤੁਹਾਡੀਆਂ ਅੰਤੜੀਆਂ, ਲਿਵਰ ਅਤੇ ਕਿਡਨੀਆਂ ਬਿਲਕੁਲ ਸਾਫ਼ ਹੋ ਜਾਣਗੀਆਂ ਅਤੇ ਤੁਸੀਂ ਆਪਣੇ ਆਪ ਨੂੰ ਤੰਦਰੁਸਤ ਸਮਝੋਗੇ। ਧੰਨਵਾਦ।